ਇਸ ਵਕਤ ਦੀ ਵੱਡੀ ਖਬਰ, ਕਲਯੁਗੀ ਮਾਪਿਆਂ ਦਾ ਦੇਖ ਲਓ ਹਾਲ, ਇੱਕ ਮਾਸੂਮ ਜਿਹੇ ਬੱਚੇ ਨੂੰ ਸ੍ਰੀ ਦਰਬਾਰ ਸਾਹਿਬ ਛੱਡ ਗਏ ਨੇ। ਜੀ ਹਾਂ, ਇੱਕ ਸੀਸੀਟੀਵੀ ਤਸਵੀਰਾਂ ਆਈਆਂ ਨੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇਹ ਸਾਂਝੀਆਂ ਕੀਤੀਆਂ ਗਈਆਂ ਨੇ, ਜਿੱਥੇ ਇੱਕ ਕਲਯੁਗੀ ਮਾਂ ਆਪਣੇ ਨੰਨੇ ਜਿਹੇ ਛੋਟੇ ਜਿਹੇ ਮਾਸੂਮ ਬੱਚੇ ਨੂੰ ਹੱਥ ਫੜੀ ਲੈ ਲੈ ਕੇ ਆ ਰਹੀ ਆ ਔਰ ਜਿਸ ਤੋਂ ਬਾਅਦ ਉੱਥੇ ਉਸ ਨੂੰ ਛੱਡ ਕੇ ਫਰਾਰ ਹੋ ਗਈ। ਬੱਚਾ ਲੱਭ ਰਿਹਾ ਸੀ ਤਾਂ ਸੰਗਤ ਨੇ ਉਸ ਨੂੰ ਰੋਂਦੇ ਨੂੰ ਪੁੱਛਿਆ ਤਾਂ ਉਸਨੇ ਸਾਰੀ ਘਟਨਾ ਦੱਸੀ, ਜਿਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਕੋਲੋਂ ਬੱਚੇ ਨੂੰ ਸੌਂਪ ਦਿੱਤਾ ਗਿਆ। ਤਾਂ ਸ਼੍ਰੋਮਣੀ ਕਮੇਟੀ ਨੇ ਪੋਸਟਰ ਸਾਂਝਾ ਕੀਤਾ, ਵੀਡੀਓ ਸਾਂਝੀ ਕੀਤੀ ਕਿ ਜਿਹੜਾ ਵੀ ਇਸ ਬੱਚੇ ਬਾਰੇ ਜਾਣਕਾਰੀ ਦੇਵੇਗਾ ਉਸ ਨੂੰ ਇਨਾਮ ਵੀ ਦਿੱਤਾ ਜਾਵੇਗਾ ਤੇ ਸਨਮਾਨ ਵੀ ਕੀਤਾ ਜਾਵੇਗਾ। ਬੜੇ ਸਵਾਲ ਇਹ ਨੇ ਕਿ ਮਾਪੇ ਹੁਣ ਕਮਾਪੇ ਹੁੰਦੇ ਜਾ ਰਹੇ ਨੇ। ਇੱਕ ਨੰਨੀ ਜਾਨ ਨੂੰ ਕਲਯੁਗੀ ਮਾਪਿਆਂ ਨੇ ਆ ਜਿਹੜੀ ਧੁੱਪ ਦੇ ਵਿੱਚ ਔਰ ਦਰਬਾਰ ਸਾਹਿਬ ਦੇ ਵਿੱਚ ਇਸ ਤਰ੍ਹਾਂ ਛੱਡ ਕੇ ਚਲੇ ਗਏ ਨੇ। ਸਵਾਲ ਖੜੇ ਹੋ ਰਹੇ ਨੇ ਕਿ ਕਲਯੁਗ ਦਾ ਦੌਰ ਹੁਣ ਸ਼ੁਰੂ ਹੋ ਚੁੱਕਿਆ ਤੇ ਇਹ ਵੀ ਸਵਾਲ ਖੜਾ ਹੋ ਰਿਹਾ ਕਿ ਮਾਪੇ ਨੇ ਆਪਣੇ ਨੰਨੇ ਬੱਚੇ ਨੂੰ ਕਿਵੇਂ ਛੱਡ ਦਿੱਤਾ।
ਤਾਂ ਸੀਸੀਟੀਵੀ ਦੇ ਵਿੱਚ ਅਸੀਂ ਤੁਹਾਨੂੰ ਦਿਖਾਇਆ ਕਿ ਕਿਵੇਂ ਇਹ ਦੋ ਜਣੇ ਇਸ ਬੱਚੇ ਨੂੰ ਸ਼੍ਰੀ ਦਰਬਾਰ ਸਾਹਿਬ ਜੀ ਦੀਆਂ ਪਰਿਕਰਮਾ ਦੇ ਵਿੱਚ ਛੱਡ ਕੇ ਗਏ ਨੇ। ਹੁਣ ਇਹ ਪਤਾ ਲਾਉਣਾ ਔਖਾ ਹੈ ਕਿ ਇਹ ਬੱਚੇ ਦੇ ਮਾਤਾ-ਪਿਤਾ ਨੇ ਜਾਂ ਫਿਰ ਕੋਈ ਹੋਰ ਨੇ। ਜੇ ਤੇ ਬੱਚੇ ਦੇ ਮਾਤਾ-ਪਿਤਾ ਹੁੰਦੇ ਤਾਂ ਬੱਚੇ ਦੇ ਗੁੰਮ ਹੋ ਜਾਣ ਤੇ ਉਹ ਇੱਥੇ ਜ਼ਰੂਰ ਆਉਂਦੇ, ਪੁੱਛ ਪੜਤਾਲ ਜ਼ਰੂਰ ਕਰਦੇ, ਪਰ ਇਸ ਚੀਜ਼ ਤੋਂ ਇਹ ਤਾਂ ਪਤਾ ਲੱਗ ਗਿਆ ਕਿ ਬੱਚੇ ਦੇ ਮਾਤਾ-ਪਿਤਾ ਨਹੀਂ ਨੇ ਜਾਂ ਫਿਰ ਕੀ ਕਾਰਨ ਹੋ ਸਕਦਾ ਹੈ, ਇਹ ਤਾਂ ਉਹਨਾਂ ਦੇ ਫੜੇ ਜਾਣ ਤੋਂ ਬਾਅਦ ਹੀ ਪਤਾ ਲੱਗ ਸਕਦਾ ਹੈ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਿਹੜਾ ਪੁਲਿਸ ਦਾ ਪੂਰਾ ਸਹਿਯੋਗ ਜ਼ਰੂਰ ਕੀਤਾ ਗਿਆ ਆ। ਜਿਹੜੇ ਦੋ ਜਣੇ ਉਸ ਬੱਚੇ ਨੂੰ ਛੱਡ ਕੇ ਗਏ ਨੇ, ਉਹਨਾਂ ਦੀ ਪਹਿਚਾਣ ਹੋ ਗਈ ਹੈ, ਤਾਂ ਜੋ ਹੁਣ ਪੁਲਿਸ ਨੂੰ ਵੀ ਇਹਦੇ ਵਿੱਚ ਪੂਰੀ ਜਿਹੜੀ ਮਦਦ ਮਿਲੇਗੀ, ਕਿਉਂਕਿ ਪਹਿਚਾਣ ਕਰਨੀ ਬਹੁਤ ਔਖੀ ਹੁੰਦੀ ਹੈ। ਬਟ ਜਿਹੜੇ ਸ਼੍ਰੀ ਦਰਬਾਰ ਸਾਹਿਬ ਦੇ ਪਰਿਕਰਮਾ ਦੇ ਵਿੱਚ ਕੈਮਰੇ ਲੱਗੇ ਨੇ, ਉਹਨਾਂ ਦੇ ਕਰਕੇ ਪਹਿਚਾਣ ਤਾਂ ਹੋ ਗਈ ਹੈ। ਅੱਗੋਂ ਹੁਣ ਪੁਲਿਸ ਕੀ ਕਰਦੀ ਹੈ, ਇਹ ਹੁਣ ਬਾਅਦ ਵਿੱਚ ਹੀ ਪਤਾ ਲੱਗੇਗਾ। ਤੇ ਅਸੀਂ ਹੁਣ ਪੁੱਛਦੇ ਹਾਂ ਵੀ ਉਹ ਜਿਹੜਾ ਬੱਚਾ ਹੈ ਉਹ ਇਸ ਟਾਈਮ ਕਿੱਥੇ ਹੈ, ਤੇ ਹੁਣ ਤੁਸੀਂ ਸੰਗਤ ਨੂੰ ਵੀ ਕੀ ਅਪੀਲ ਕਰਨਾ ਚਾਹੋਗੇ?
ਜੀ ਹਾਂ ਵਾਹਿਗੁਰੂ ਜੀ, ਇਹ ਬੱਚਾ ਜਿਹੜਾ ਹੁਣ ਆਪਾਂ ਥਾਣੇ ਦੇ ਦਿੱਤਾ ਵਾ, ਜਿਹੜੀ ਗਲਿਆਰਾ ਚੌਂਕੀ ਆ ਉੱਥੇ ਦੇ ਦਿੱਤਾ ਗਿਆ ਵਾ। ਤੇ ਆਪ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਕਿ ਇਹ ਬੱਚੇ ਦੀ ਫੋਟੋ ਨੂੰ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਇਹਨਾਂ ਦੇ ਵਾਰਸਾਂ ਤੱਕ ਆਪਾਂ ਪਹੁੰਚ ਕਰ ਸਕੀਏ ਤੇ ਇਹ ਬੱਚਾ ਹੋ ਸਕਦਾ ਕਿ ਇਹ ਉਹਦੇ ਦਾਦਾ ਦਾਦੀ ਜਾਂ ਨਾਨਾ ਨਾਨੀ ਇਸ ਬੱਚੇ ਨੂੰ ਉਡੀਕਦੇ ਹੋਣ। ਸੋ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕਰੋ, ਸ਼ੇਅਰ ਕਰੋ ਤਾਂ ਕਿ ਆਪਾਂ ਇਸ ਮਾਸੂਮ ਜਿਹੇ ਬੱਚੇ ਨੂੰ ਇਹਦੇ ਘਰ ਪਹੁੰਚਾ ਸਕੀਏ।
ਤੇ ਅਸੀਂ ਇਹ ਵੀ ਨਹੀਂ ਕਹਿ ਸਕਦੇ ਕਿ ਮਾਤਾ ਪਿਤਾ ਹੀ ਨੇ, ਕਿਉਂਕਿ ਕੋਈ ਵੀ ਮਾਤਾ ਪਿਤਾ ਮਾਂ ਪਿਓ ਜਿਹੜਾ ਵਾ ਆਪਣੇ ਬੱਚੇ ਨੂੰ ਇਦਾਂ ਕਦੀ ਵੀ ਛੱਡ ਕੇ ਨਹੀਂ ਜਾ ਸਕਦਾ।
ਜੀ
ਹੁਣ ਪਤਾ ਨਹੀਂ ਇਹ ਬੱਚਾ ਉਹਨਾਂ ਨੇ ਕਿਤੋਂ ਚੋਰੀ ਕੀਤਾ ਹੈ ਜਾਂ ਕਿਡਨੈਪ ਕੀਤਾ ਹੈ, ਕੁਝ ਨਹੀਂ ਕਹਿ ਸਕਦੇ ਅਸੀਂ।
ਹਾਂਜੀ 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 ਹਾਂਜੀ
ਇਹ ਤਾਂ ਜਿਹੜੀ ਪੁਲਿਸ ਪੜਤਾਲ ਤੋਂ ਬਾਅਦ ਹੀ ਪਤਾ ਲੱਗੇਗਾ।
ਜੀ
ਲੇਕਿਨ ਜਿਹੜਾ ਅਸੀਂ ਜਿਹੜਾ ਸ਼੍ਰੋਮਣੀ ਕਮੇਟੀ ਦੇ ਵੱਲੋਂ ਪੁਲਿਸ ਦਾ ਪੂਰਾ ਸਹਿਯੋਗ ਕੀਤਾ ਗਿਆ ਹੈ, ਤੇ ਤੁ- ਤੁਹਾਨੂੰ ਵੀ ਅਪੀਲ ਕੀਤੀ ਹੈ ਜਾਂਦੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਸ ਬੱਚੇ ਦੀ ਅਸੀਂ ਮਦਦ ਕਰ ਸਕੀਏ, ਅਸਲੀ ਵਾਰਸਾਂ ਤੱਕ ਇਸ ਬੱਚੇ ਨੂੰ ਪਹੁੰਚਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤਾਂ ਉੱਥੇ ਦੱਸਦੀ ਦਰਬਾਰ ਸਾਹਿਬ ਦੀ ਪ੍ਰਬੰਧਕ ਕਮੇਟੀ ਤੇ ਉੱਥੇ ਜਿਹੜੇ ਮੈਨੇਜਰ ਦੇ ਵੱਲੋਂ ਇਹ ਵੀਡੀਓ ਸਾਂਝੀ ਕੀਤੀ ਗਈ ਆ, ਉਹਨਾਂ ਦਾ ਕਹਿਣਾ ਹੈ ਕਿ ਵੀਡੀਓ ਨੂੰ ਵੱਧ ਸ਼ੇਅਰ ਕੀਤਾ ਜਾਵੇ ਤਾਂ ਜੋ ਇਹਨਾਂ ਮਾਪਿਆਂ ਦਾ ਪਤਾ ਲੱਗ ਸਕੇ। ਪਰ ਜੇ ਮਾਪੇ ਬੱਚੇ ਨੂੰ ਕਲਯੁਗੀ ਮਾਪੇ ਛੱਡ ਕੇ ਹੀ ਗਏ ਨੇ ਤਾਂ ਵਾਪਸ ਕਿਵੇਂ ਲੈਣ ਆਉਣਗੇ? ਸਵਾਲ ਤਾਂ ਇਹ ਖੜੇ ਹੋ ਰਹੇ ਨੇ। ਹੁਣ ਬੱਚੇ ਨੂੰ ਫਿਲਹਾਲ ਸ਼੍ਰੋਮਣੀ ਕਮੇਟੀ ਸਾਂਭ ਰਹੀ ਹੈ ਤੇ ਫਿਲਹਾਲ ਪੌਂਸ ਪੁਲਿਸ ਦੇ ਕੋਲ ਵੀ ਇਹ ਮਾਮਲਾ ਚਲਿਆ ਗਿਆ। ਪੁਲਿਸ ਦਾ ਕਹਿਣਾ ਹੈ ਕਿ ਅਸੀਂ ਸੀਸੀਟੀਵੀ ਕੈਮਰੇ ਸਾਰੇ ਖੰਗਾਲ ਰਹੇ ਹਾਂ, ਜਲਦੀ ਇਹਨਾਂ ਦੇ ਮਾਪਿਆਂ ਦੀ ਜਾਂਚ ਕੀਤੀ ਜਾਵੇਗੀ, ਪਤਾ ਲਗਾਇਆ ਜਾਵੇਗਾ। ਪਰ ਕਲਯੁਗੀ ਮਾਪਿਆਂ ਦਾ ਇਹ ਕਾਰਨਾਮਾ ਸਵਾਲ ਖੜੇ ਕਰਦਾ ਕਿ ਆਪਣੇ ਢਿੱਡੋਂ ਜੰਮੇ ਬੱਚੇ ਨੂੰ ਮਾਂ ਕਿਵੇਂ ਛੱਡ ਗਈ, ਮਾਪੇ ਕਿਵੇਂ ਛੱਡ ਗਏ। ਲੋਕ ਸਵਾਲ ਖੜੇ ਕਰਦੇ ਨੇ ਤੇ ਇਸ ਖਬਰ ਬਾਰੇ ਤੁਹਾਡੇ ਕੀ ਵਿਚਾਰ ਨੇ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ।